ਜੀ ਗਾਇਸ, ਆਪਾਂ ਜੁਗਨੀ ਦੇ ਅੱਜ ਪੈਰ ਬਣਵਾਉਣੇ ਨੇ। ਫੈਰੀਅਰ ਆਇਆ ਤੇ ਇਹਦੇ ਆਪਾਂ ਪੈਰ ਬਣਾਵਾਂਗੇ। ਪੁੱਛਦਾ ਪਿਆ ਕਿ ਬਾਜ ਕਿੱਥੇ ਗਿਆ, ਕਿਉਂਕਿ ਆ ਪਹਿਲਾਂ ਵੀ ਆਂਦਾ ਨਾ ਬਾਜ ਤੇ ਆਲਰੇਡੀ ਅੱਜ ਕੱਲ੍ਹ ਚਲਾ ਗਿਆ। ਇਹਦੇ ਬਣਾਣੇ ਬਸ ਪੈਰ ਹੁਣ। ਆ ਮੈਕਸੀਕਨ ਗਏ। ਤੁਹਾਨੂੰ ਦਿਖਾਣੇ ਆ ਜਦੋਂ ਆ ਬਣਾਏਗਾ ਪੈਰ ਕਿ ਇੱਥੇ ਕਿੱਦਾਂ ਕਰਦੇ ਆ ਅਮਰੀਕਾ ਵਿੱਚ। ਸਾਰਿਆਂ ਦਾ ਅਲੱਗ-ਅਲੱਗ ਤਰੀਕਾ ਹੋ ਸਕਦਾ। ਲਿਲੀ, ਆਹ ਦੇਖ ਲਓ ਗਾਇਸ, ਲਿਲੀ ਨੂੰ ਖਰੇ ਦੀ ਨਾ ਕਾਰ ਤੋਂ ਸਮੈਲ ਆ ਰਹੀ ਹੈ ਤੇ ਇੱਥੇ ਆ ਕੇ ਭੌਂਕ ਰਹੀ ਹੈ ਕਿ ਡੌਗ ਨੇ ਤੇ ਪਿਸ ਕੀਤਾ ਹੋਣਾ ਨਾ ਇਹਦੀ ਕਾਰ ਤੇ। ਫਲਾਈ ਸਪਰੇ ਕਰਦਾ ਪਿਆ ਕਿ ਅਗਰ ਘੋੜਾ ਇਨ ਕੇਸ ਕਿ ਅਗਰ ਲੱਤ ਲੁੱਤ ਚੱਕਦਾ ਤੇ ਮੱਖੀਆਂ ਤੋਂ ਡਰੇ ਨਾ।
I wanted to, yeah.
ਵੈਸੇ ਤੇ ਇੱਥੇ ਹੈ ਨਹੀਂ ਕੋਈ ਗੱਲ ਏਡੀ, ਬੜੀ ਸੀਲ ਹੈ ਘੋੜੀ, ਬਟ ਉਹ ਆਪਣੀ ਸੇਫਟੀ ਲਈ ਇਹ ਚੀਜ਼ ਕਰਦੇ ਹੁੰਦੇ।
ਜ਼ਰੂਰੀ ਹੈ, ਪ੍ਰੋਟੋਕਾਲ ਆ।
ਯਾ ਯਾ ਉਹ ਦੇਖੋ, ਓਕੇ, ਇਦਾਂ ਉਹਨਾਂ ਨੇ ਪੈਰ ਟਿਕਾ ਲੈਣਾ। ਇਹਨਾਂ ਨੂੰ ਮਜ਼ਾ ਆਉਂਦਾ ਹੋਣਾ ਹੈ ਨਾ ਪੈਰ ਬਣਾਉਣ ਤੇ।
Yeah. She likes to, you know, she likes the farrier.
ਇਦਾਂ ਹੱਥ ਵਿੱਚ ਨਹੀਂ, ਸੌਰੀ, ਲੱਤਾਂ 'ਚ ਨਹੀਂ ਪੈਰ ਫੜਨੇ ਹੁੰਦੇ ਹਨਾ, ਇਹਦੇ ਉੱਤੇ ਰੱਖ ਲੈਂਦੇ ਸਟੈਂਡ ਜਿਹਾ।
ਹਾਂ, ਆ ਰਗੜਨੇ ਨੇ ਨਾ, ਤਾਂ ਕਰਕੇ।
ਹੂੰ ਬਣਾਉਂਦੇ ਵੀ ਏਦਾਂ ਕਰਕੇ ਵੇ ਕਈ,
ਹੂੰ ਹੂੰ
ਅਲੱਗ-ਅਲੱਗ ਤਰੀਕਾ ਸਾਰਿਆਂ ਦਾ।
ਸਭ ਤੋਂ ਪਹਿਲੇ ਇਹ ਸਾਫ਼ ਕਰਦੇ ਪਏ ਨੇ।
ਆ ਪੂਰੇ ਪ੍ਰੋਸੈਸ 'ਚ ਉਹਨੂੰ ਪੇਨ ਫੀਲ ਹੋਣੀ ਕੋਈ?
ਨਹੀਂ ਨਹੀਂ, ਜ਼ੀਰੋ। ਵਧੀਆ ਫੀਲ ਹੋਏਗਾ ਐਕਚੁਅਲੀ ਜਦੋਂ ਜਦੋਂ trim ਹੋ ਜਾਣਗੇ। Was it really bad or okay?
It's okay.
It's okay, right? Yeah.
Yeah, really good.
I just wanted her feet to look good.
Yeah.
Yeah. It's been like two months.
Really?
Yeah, that's what I think. Maybe maybe more than two months.
Who did?
Uh, we just got her. They've done it before. For this property, it's only you. We only call you.
ਨੇਲ ਇਹਨੇ ਰਿਮੂਵ ਕਰਤਾ ਹਨਾ, ਇਹੀ ਇਹੀ ਨੱਕ ਨੂੰ ਵਧਿਆ ਹੁੰਦਾ ਹਨਾ।
ਇਹ ਆ ਉਹ ਨੇਲ ਸੀਗਾ ਉਹਦੇ ਵਿੱਚ, ਆ ਦੇ ਇਹ ਆ ਰਿਹਾ। ਅਸੀਂ ਪਿੱਛੇ ਤਾਂ ਨਹੀਂ ਕਰਦੇ ਕਿ ਜੇ ਕੋਈ ਕਿੱਲ ਕੁੱਲ ਆ ਤੇ ਉਹ ਆਪਣੀ ਕਿਸੇ ਗਾਂ ਦੇ ਪੈਰ ਪੁਰ ਚ ਨਾ ਲੱਗ ਜੇ ਨਾ, ਇਸ ਕਰਕੇ ਉਰੇ ਹੀ ਕਰੀਦਾ, ਇੱਥੇ ਅੱਗੇ ਬਾਹਰ ਲਿਆ ਕੇ ਘੋੜੀ।
ਇਹ ਵਿੱਚ ਲਾਇਆ, ਇਹਨਾਂ ਨੂੰ ਰਿਮੂਵ ਨਹੀਂ ਕਰਨਾ।
ਜਿਹੜਾ ਵਿੱਚ ਉਹ ਫਰੋਗ ਹੁੰਦਾ, ਉਹਨੂੰ ਨਹੀਂ ਕਰੀਦਾ, ਉਹਨੂੰ ਕਲੀਨ ਹੀ ਕਰੀਦਾ।
ਮੈਂ ਪਾਣੀ ਭਰ ਦਵਾਂ ਟੱਬ ਕੇ।
ਘੋੜੀ ਸਾਡੀ ਬਹੁਤ ਕਾਮ ਆ, ਆਰਾਮ ਨਾਲ ਖੜੀ ਰਹਿੰਦੀ ਆ, ਜਰਾ ਵੀ ਮੂਵ ਨਹੀਂ ਕਰਦੀ। ਇਹਨੂੰ ਵਧੀਆ ਲੱਗਦਾ ਜਦੋਂ ਵੀ ਫੈਰੀਅਰ ਆਂਦਾ।
When you guys bring the whole horses from India?
From India, they're very expensive. <laughs> I can get so many, but
The the, the white ones, the the who have the ears like this.
yeah, yes, like they call Marwadi.
ਯਾ, ਨੁਕਰੇ ਘੋੜੇ ਕਹਿੰਦਾ ਵਾ ਵਾਈਟ ਵਾਲੇ।
The white ones, oh yeah, they are called Nukre.
ਮੈਨੂੰ ਸਟਾਰਟਿੰਗ ਰੇਂਜ ਦੱਸੋ ਨੁਕਰਿਆਂ ਦੀ ਕਿੰਨੀ ਹੈ?
ਉਹ ਕਨਵਰਟ ਕਰਨ ਚ ਬੜਾ ਮੌਕਾ ਟਾਈਮ ਮੈਨੂੰ ਲੱਗਾ, ਉਹਨੇ ਤੇ ਸੋਚਣਾ ਕਿੰਨੇ ਬਣ ਗਏ, ਕਿੱਦਾਂ ਮਾਰ ਗੋਲਾ ਪਰੇ। ਪਰ ਇੰਨੀ ਗੱਲ ਨਹੀਂ, ਇੱਥੇ ਵੀ ਬੜੇ ਮਹਿੰਗੇ ਨੇ ਘੋੜੇ,
ਆਹੋ,
Starting cost ਜਾਂ start from twenty twenty thousand dollar ਹਨਾ?
ਇੱਥੇ ਜ਼ਿਆਦਾ ਮਹਿੰਗੇ। ਆਹੋ, ਨਹੀਂ,
ਪੰਦਰਾਂ ਸੋਲਾਂ ਲੱਖ ਦਾ ਵਧੀਆ ਨੁਕਰਾ ਆਂਦਾ।
ਹਾਂ।
You think it's true? United States one or two uh, from this? I don't think so, huh?
You know, they have so many now.
There are many.
In
So many now.
Yeah.
United States, I think uh, there would be
But how much? How much it cost?
Expensive
it costs a lot because they have to keep them in the facility for like forty days when you bring them.
Uh huh. Mm-hmm.
Uh, the cost of bringing is too much.
Really?
Yeah.
ਹਾਂ, ਬ੍ਰਿੰਗਿੰਗ ਕਾਸਟ ਪਾ ਕੇ ਤੇ ਭਾਈ ਪੰਜਾਹ ਹਜ਼ਾਰ ਡਾਲਰ ਦੇ ਥੱਲੇ ਘੋੜਾ ਨਹੀਂ।
Yeah, almost. ਨੁਕਰੇ ਨਾ ਇੰਡੀਆ ਦੋ ਲੱਖ ਦੀ ਵੀ ਬੜੀ ਸੋਹਣੀ ਵਛੇਰੀਆਂ ਆ ਜਾਂਦੀਆਂ।
ਪੰਜਾਹ ਹਜ਼ਾਰ ਡਾਲਰ।
ਉਹ ਤਾਂ ਫਿਰ ਅ, ਜੇ ਲਾਈਨ ਦੀ ਲੈਣੀ ਉਦਾਂ ਆ ਤੇ ਦੋ ਦੋ ਲੱਖ ਦੀ ਵੀ ਆਉਂਦੀ ਹੈ।
ਅ ਪੰਜ ਲੱਖ ਦੀ।
ਲੋ ਜੀ, ਹੁਣ ਇਹਦੇ ਸ਼ੂ ਲੱਗੇਗਾ। ਇਹਦੇ ਕੋਲ ਹਾਰਡ ਸ਼ੂ ਨਹੀਂ ਹੈਗੇ, ਆਹੀ ਲੱਗਣੇ ਸਿੱਧਾ ਹੀ ਸਿੰਪਲ ਵਾਲੇ।
ਹੌਟ ਸ਼ੂ ਭਾਜੀ ਕੀ ਉਹਨਾਂ ਨੇ ਹੀਟ ਕਰਕੇ ਲੈਣੇ?
ਹਾਂ, ਗਰਮ ਕਰਕੇ ਨਾਲ ਗਰਮ ਗਰਮ ਲੱਗਦਾ ਤੇ ਉਹ ਵੇਖਿਆ ਉਹਦੀ ਥੋੜੀ ਫੁੱਟਣ ਦੀ ਫੜ।
ਐਵੇਂ ਨਹੀਂ ਹੁੰਦਾ, ਕਲਾ ਹੁੰਦੀ ਹੈ ਵੀ ਲਾਉਣ ਦੀ ਵੀ।
ਉਦਾਂ ਨੀ ਲੱਗ ਜਾਂਦੇ।
Over there they do a hot shoe or an Indian?
Yeah, hot shoe. India only hot shoe.
Only hot shoe?
Yeah, I think they do uh, aluminium shoe now.
Aluminum? Aluminum.
ਹਾਂ, ਇੰਡੀਆ ਐਲੂਮੀਨੀਅਮ।
ਕਹਿੰਦਾ ਪਿਆ ਕਿ ਇੰਡੀਆ ਵਾਲੇ ਘੋੜੇ ਮੈਂ ਦੇਖੇ ਨੇ, ਜਦੋਂ ਰਾਈਡ ਕਰਦੇ ਨੇ, ਉੱਪਰ ਉਛਲਦੇ ਨਾ, ਉੱਪਰ ਜਾਂਦੇ ਜਦੋਂ ਖੜੇ ਹੁੰਦੇ ਨੇ, ਕਹਿੰਦਾ ਮੈਨੂੰ ਬਹੁਤ ਘੈਂਟ ਲੱਗਦੇ ਉਹ ਚੀਜ਼। ਅਲਪੈਕਾ ਸੇ ਆ ਗਏ, ਦਰਵਾਜ਼ਾ ਖੁੱਲਿਆ ਸੀ ਤੇ ਇਹਨੂੰ ਆਪਾਂ ਬਾਹਰ ਕੱਢਨੇ ਆ। ਪੱਠੇ ਦੇਖ ਲਓ। ਪਿਛਲੀ ਵਾਰ ਬਾਨਵੇਂ ਆਏ ਸੀ, ਐਤਕੀ ਛਿਆਸੀ ਨੇ ਪਰਲੇ ਵਾਲੇ। ਅਲਫਾ ਹੀ ਹੈ ਸਾਰਾ।
ਚੱਲ ਚੱਲ ਚੱਲ।
ਚਲੋ ਜੀ ਚਲੋ, ਬਾਹਰ ਜਾਣ ਤੇ ਨਾ ਦਿਲ ਨਹੀਂ ਕਰਦਾ।
ਅੰਦਰ ਖੁਰਲੀ 'ਚ ਪੱਠੇ ਨੇ, ਉਹ ਨਹੀਂ ਖਾਣੇ, ਇੱਥੇ ਆ ਕੇ ਖਾਣੇ ਨੇ।
ਹੂੰ ਚਲੋ ਜੀ, ਆ ਜੋੜਨ ਦਾ ਟਾਈਮ ਹੀ ਨਹੀਂ ਲੱਗ ਰਿਹਾ ਸਾਨੂੰ।
ਹਾਂ।
ਲੀਰ ਪਰਾਂਦਾ ਜਿਹਾ ਹੋਇਆ ਬੜਾ।
ਉਹ ਕਾਤੇ ਤੂੰ ਵੱਛਾ ਨਵਾਲਤਾ ਸ਼ੰਟੀ?
ਹੈਂ?
ਉਹ ਇਕੱਠਾ ਜਿਹਾ ਹੋ ਗਿਆ ਉੱਥੇ। ਮੁੱਲ ਡਿਸਾਈਡ ਕਰਨਾ ਤੁਹਾਡੀ ਚੀਜ਼ ਦਾ।
ਆ ਦੇਖੋ ਗਾਇਸ, ਕਿੰਨੇ ਛੋਟੇ ਹੋ ਗਏ ਪੈਰ, ਵਧੀਆ ਹੋ ਗਏ ਕਲੀਨ।
ਗੋਲੂ ਜੇ।
ਆਹੋ, ਪਹਿਲਾਂ ਵੱਡੇ ਹੀ ਪੈਰ,
ਉਹ ਹੋ ਜਾਣੇ ਦੁਬਾਰਾ।
ਫੇਰ ਵੱਜ ਜਾਣੇ ਆ ਉਹ, ਕਿਉਂਕਿ ਵੱਧਦੇ ਨੇ।
ਦੁਬਾਰੇ ਹੌਲੀ ਹੌਲੀ। ਹੂੰ।
ਨੇਲਸ ਦੀ ਗਰੋਥ ਹੁੰਦੀ ਉਹਦਾ।
ਹੂੰ ਕਲੀਨ ਕਰਦੇ ਪਏ ਨੇ ਇਹਨੂੰ ਚਾਤਰਾ। ਇੱਕ ਪੈਰ ਰਹਿ ਗਿਆ, ਵੇਖੋ ਉਹਦਾ ਡਿਫਰੈਂਸ। ਲਿਲੀ ਵੀ ਆਰਾਮ ਨਾਲ ਮਜ਼ੇ ਲੈ ਰਹੀ। ਲਿਲੀ ਦਾ ਪੈਰ ਚੁੱਕ ਕੇ ਵੀ ਲੈ ਗਈ ਇੱਕ, ਜਿਹੜਾ ਨਾਖੂਨ ਨੂੰ ਉਤਰਿਆ ਨਾ, ਪੈਰ ਨਹੀਂ ਨਾਖੂਨ, ਤੇ ਹੁਣ ਜਾ ਕੇ ਖਾ ਵੀ ਆਈ ਮੈਨੂੰ ਲੱਗਦਾ।
ਆਹੋ।
ਆਲਮੋਸਟ ਡਨ ਹੈ ਜੀ ਇਹਦੇ ਸ਼ੂਜ਼, ਬਸ ਥੋੜੇ ਜਿਹੇ ਰਹਿ ਗਏ ਹੋਣ ਵਾਲਾ ਕੰਮ।
ਨੇਲ ਲਾਉਂਦੇ ਪਏ ਬਸ।
ਨੇਲ ਉਹਨਾਂ ਨੂੰ ਸਹੀ ਕਰਦਾ ਪਿਆ। ਤੇ ਗਾਇਸ, ਸਾਨੂੰ ਦੱਸੋ ਕਿ ਕਮੈਂਟ ਕਰਕੇ ਕਿ ਇੰਡੀਆ ਕਿੰਨੇ ਪੈਸੇ ਲੈਂਦੇ ਨੇ, ਹਨਾ ਕਿ ਉਹ।
ਹਾਂ ਯਾਰ, ਦੱਸਿਓ ਵਾਕਈ ਇੰਡੀਆ ਕਿੰਨੇ ਇੱਕ ਘੋੜੇ ਦੇ ਕਿੰਨੇ ਪੈਸੇ ਲੈਂਦੇ ਨੇ, ਕਿਉਂਕਿ ਉਹ ਮੈਨੂੰ ਪੁੱਛਦਾ ਪਿਆ ਸੀ ਤੇ ਮੈਨੂੰ ਅੰਦਾਜ਼ਾ ਹੀ ਨਹੀਂ ਹੈ।
ਹਾਂ ਹਾਂ ਇੱਥੇ ਵੰਸ਼ ਕਹਿ ਰਿਹਾ ਕਿ ਉੱਥੇ ਤਿੰਨ ਚਾਰ ਸੌ ਡਾਲਰ ਰੁਪਈਆ ਲੱਗਦਾ, ਹਨਾ ਬੜਾ।
ਆਹੋ, ਤੇ ਮੈਨੂੰ ਲੱਗਦਾ ਆਪਾਂ ਇੰਡੀਆ ਕਦੀ ਪੈਸੇ ਨਹੀਂ ਦਿੱਤੇ ਸ਼ੰਟੀ, ਕਦੇ ਵੀ।
ਹਾਂ
ਮੇਰੇ ਤਾਂ ਨਾਨਕੇ ਆ ਉੱਥੇ ਮਾਮੇ ਹੋਣੀ, ਉਹ ਜਿੱਦਾਂ ਘੋੜੇ ਨੂੰ ਲਵਾਉਂਦੇ ਸੀ ਨਾ ਪੈਰ, ਤੇ ਉਹ ਜਿਹੜਾ ਘੋੜੇ ਪੱਟ ਲੈਣ ਆਉਂਦਾ ਸੀ, ਉਹ ਪੱਠੇ ਪੁੱਠੇ ਵੱਢਦਾ ਹੁੰਦਾ ਸੀ ਮੇਰੇ ਖਿਆਲ ਨਾਲ, ਤੇ ਪੱਠੇ ਲੈ ਜਾਂਦੇ ਸੀ ਜਾਂ ਦਾਣੇ ਲੈ ਜਾਂਦੇ ਸੀ, ਮੈਨੂੰ ਨਹੀਂ ਪਤਾ, ਮੈਨੂੰ ਯਾਦ ਵੀ ਨਹੀਂ ਹੈ ਕਿ ਪੈਸੇ ਦਿੰਦੇ ਵੀ ਉਹਨਾਂ ਨੂੰ।
ਹੂੰ ਹਾਂ
ਔਰ ਉਹ ਆਪ ਆਉਂਦੇ ਉਹਨਾਂ, ਔਰ ਉਹ ਆਪ ਆਉਂਦੇ ਸੀ ਆਪ, ਉਹ ਉਹ ਕਹਿੰਦੇ ਨਹੀਂ ਸੀ, ਉਹਨਾਂ ਨੂੰ ਕਹਿਣਾ ਨਹੀਂ ਪੈਂਦਾ ਕਿ ਆ ਕੇ ਕਰਕੇ ਜਾਓ, ਉਹ ਆਪ
ਦਿੰਦੇ ਹੋਣੇ ਨੇ, ਏਦਾਂ ਕੋਈ ਫ੍ਰੀ ਥੋੜੀ ਕਰੇਗਾ।
ਨਾ,
ਆ ਜਾਂਦੇ ਸੀ ਘਰੇ ਕਰਨ।
ਹੂੰ
ਇੰਡੀਆ ਇਹੀ ਚਾਰ ਪੰਜ ਸੌ ਕੁ ਲੱਗਦਾ ਇਹਦਾ। ਇੰਡੀਆ ਜ਼ਿਆਦਾ ਪੈਸੇ ਨਹੀਂ ਲੱਗਦੇ ਇੰਨੇ।
ਅੱਛਾ, ਮੈਨੂੰ ਲੱਗਦਾ ਕਈ ਤੇ ਪੱਠੇ ਵੱਢਣ ਤੇ ਲੈ ਕਰ ਜਾਂਦੇ ਨੇ, ਪੱਠੇ ਵੱਢ ਲੈ ਜਾਂਦੇ ਨਾਲ।
ਨਹੀਂ ਨਹੀਂ, ਜਿੱਦਾਂ ਇਹ ਇਹ ਪ੍ਰੋਫੈਸ਼ਨਲੀ ਆਇਆ ਬੰਦਾ, ਜੋ ਪ੍ਰੋਫੈਸ਼ਨਲੀ ਇਹ ਕੰਮ ਕਰਦੇ ਆ, ਉਹ ਟਾਂਗੇ ਟੂੰਗੇ ਜਿੱਥੇ ਇੱਕ ਜਗ੍ਹਾ ਰੁਕਦੇ ਨਾ, ਜਿੱਦਾਂ ਬੱਸ ਸਟੈਂਡ ਹੁੰਦਾ, ਟਾਂਗੇ ਦਾ ਵੀ ਕੋਈ ਸਟੈਂਡ ਹੁੰਦਾ, ਉੱਥੇ ਹੀ ਬੰਦਾ ਮਿਲਦਾ।
ਹਾਂ ਹਾਂਜੀ ਹਾਂਜੀ ਹਾਂ ਹਾਂ
ਉਹ ਘੋੜਿਆਂ ਦੇ ਮਸਾਲੇ ਮਸੂਲੇ ਸਭ ਕੁਝ ਵੇਚਦਾ ਉਹੀ, ਤੇ ਉਹੀ ਬਣਾ ਦਿੰਦਾ ਪੈਰ ਪੂਰ ਵੀ।
ਅੱਛਾ, ਉਹ ਠੀਕ ਆ।
ਹੂੰ
ਇਹਨੂੰ ਬੜੀ ਨੌਲੇਜ ਆ, ਇਹਦੇ ਬੰਦੇ ਨੇ ਡੇਅਰੀ ਪਾਈ ਆ।
ਆ ਵੀ ਪੂਰਾ ਸ਼ੌਂਕੀ ਮੁੰਡਾ ਇਹਨਾਂ ਨੇ
ਆਹੋ, ਇਹਦੇ ਕੋਲ ਹੋਲਸਟੀਨ ਗਾਵਾਂ ਨੇ ਇੰਡੀਆ ਤੇ ਵਧੀਆ ਐ ਟੌਪ ਦੀਆਂ ਸਾਰੀਆਂ, ਪੰਤਾਲੀ ਪੰਤਾਲੀ ਲੀਟਰ ਵਾਲੀਆਂ, ਤੇ
ਹਾਂ, ਐਚ ਐਫ
ਵਧੀਆ ਗਾਂ ਰੱਖੇ।
ਬਰੀਡਿੰਗ ਕਰਦੇ ਪਏ, ਵੱਛੀਆਂ ਆਪ ਪਾਲਦੇ ਨੇ ਵਧੀਆ। ਆਪਾਂ ਤੇ ਵੇਖਿਆ ਨਹੀਂ ਭਰਾਵਾ ਕੋਈ ਵੱਛੀਆਂ ਪਾਲਦੇ ਲੋਕੀ ਬੜੇ ਘੱਟ।
ਨਾ, ਅਸੀਂ ਸੈਕਸ ਸੀਮਨ ਯੂਜ਼ ਕਰੀਦੇ ਆ, ਵਧੀਆ।
ਹਾਏ ਹਾਏ ਬੱਲੇ, ਇਹ ਮੁੰਡੇ ਨੇ ਹੁਣ ਫਾਰਮ ਪਾਉਣਾ ਇੰਡੀਆ ਜਾ ਕੇ।
ਹੂੰ ਆਹੋ।
ਹਾਂ, ਵਧੀਆ। ਇੰਡੀਆ ਪਾਵਾਂਗੇ ਡੇਰੀ।
ਯਾ ਵਧੀਆ ਸ਼ੈੱਡ ਪਾਉਣਾ, ਸੌ ਫੁੱਟ ਦਾ ਤੇ ਹੋਵੇ ਘੱਟ ਤੋਂ ਘੱਟ।
ਹੂੰ
ਨਹੀਂ
ਤੇ ਇੱਥੇ ਗਾਇਸ ਆ ਜਿਹੜੇ ਇੰਨੇ ਪੈਸੇ ਲੈਣੇ ਨੇ, ਸੌ ਡਾਲਰ ਲੈਣਾ ਤੇ ਵਿਦ ਸ਼ੂਜ਼।
ਇੰਡੀਆ ਦਾ ਹੋ ਗਿਆ ਅੱਠ ਹਜ਼ਾਰ, ਸਾਢੇ ਅੱਠ ਹਜ਼ਾਰ ਹੋ ਗਿਆ ਇੰਡੀਆ ਦਾ।
ਆਹੋ, ਸਾਡੀ ਵੀਡੀਓ ਵੇਖ ਕੇ ਭਾਵੇਂ ਇੰਡੀਆ ਵਾਲੇ ਪੈਸੇ ਵਧਾ ਦੇਣ।
ਹਾਂ, ਇੰਡੀਆ ਦਾ ਅੱਠ ਹਜ਼ਾਰ ਹੋ ਗਿਆ। ਉਹਨੇ ਕਹਿਣਾ ਫਾਹ ਪਾਤਾ ਯਾਰ, ਅਮਰੀਕਾ 'ਚ ਇੰਨੀ ਕਮਾਈ ਆਈ, ਉੱਥੇ ਜਾ ਕੇ ਸ਼ੂਜ਼ ਬਣਾਣੇ।
ਹਾਂ,
ਹਾਂ ਹਾਂ,
ਨਹੀਂ, ਵੈਸੇ ਵਧੀਆ ਸਕਿੱਲ ਜੋਬ ਹੈ।
ਇੰਡੀਆ ਪਤਾ ਕਿੰਨਾ ਵਧੀਆ ਕਰਦੇ ਆ
ਜੇ ਕਿਸੇ ਨੂੰ ਸ਼ੂ ਬਣਾਉਣਾ ਆਉਂਦੇ ਆ, ਆ ਜਾਓ ਅਮਰੀਕਾ, ਬਹੁਤ ਪੈਸਾ।
ਹਾਂ, ਅਮਰੀਕਾ ਆ ਜਾਓ, ਬਹੁਤ ਪੈਸਾ। ਸੌ ਡਾਲਰ ਲੈਣੇ ਨੇ ਇਹਦੇ ਕਰਨ ਦੇ ਕੰਮ ਤੇ ਡਿਲੀਵਰੀ ਦੇ ਅਲੱਗ, ਸੌਰੀ, ਆਉਣ ਦੇ ਪੈਸੇ ਅਲੱਗ ਨੇ, ਹਨਾ, ਵਿਜ਼ਿਟ ਦੇ ਪੈਸੇ ਅਲੱਗ ਨੇ।
ਵਿਜ਼ਿਟ ਦੇ ਪੈਸੇ। ਪਰ ਯਾਰ ਸ਼ੰਟੀ ਮਿਹਨਤ ਆ, ਰਿਸਕ ਵੀ ਤਾਂ ਕਿੰਨਾ ਵਾ। ਹੁਣ
ਹਾਂ, ਇੱਕ
ਯਾ
ਸਾਡੀ ਘੋੜੀ ਚੰਗੀ ਆ, ਉਹ ਹਿੱਲਦੀ ਤੱਕ ਨਹੀਂ, ਤੇ ਕਈਆਂ ਦੇ ਵੇਖੀਆਂ ਕਿਵੇਂ ਲੱਤਾਂ ਮਾਰਦੀਆਂ ਨੇ ਵਿਚਾਰੇ, ਕਿੰਨੇ ਰਿਸਕ ਨਾ ਕਰਦੇ। ਉਹ ਕਹਿੰਦਾ ਕੱਲ ਹੀ ਮੇਰਾ ਗੋਡਾ ਭੰਨਿਆ ਕਿਸੇ ਨੇ।
ਵਾਈਲਡ ਹੁੰਦੇ ਘੋੜੇ ਕਈ। ਹੂੰ
ਹਾਂ, ਇੱਕ ਲ- ਇੱਕ ਲੱਤ ਵੱਜ ਗਈ ਤੇ ਉਹ ਪਿਆ ਅੱਠ ਹਜ਼ਾਰ ਸਾਈਡ ਤੇ।
ਫਿਰ ਕਈ ਅੱਠ ਹਜ਼ਾਰ ਲੱਗ ਜਾਂਦੇ।
ਇੱਥੇ ਮੈਡੀਕਲ ਵੀ ਮਹਿੰਗਾ ਹੀ ਆ।
ਲੈ ਲਈ ਉਹ ਲੈ ਲਈ, ਦੂਜਾ ਵੀ ਪੈਰ ਚੱਕ ਕੇ।
ਹਾਂ, ਕੀ ਇਹਦੇ ਚ ਖਾਣ ਵਾਲਾ ਕੁਛ ਹੁੰਦਾ ਹੈਗਾ ਐਸਾ?
ਇਹਨੂੰ ਸਵਾਦ ਲੱਗਦਾ, ਉਹ ਚੈਸਟਨਟ ਵੀ ਤੇ ਘੋੜੇ ਦੇ ਖਾਂਦੀ ਵੇ।
ਯਾ ਇਹਦੇ ਟਰੀਟਾਂ ਵੀ ਮਿਲਦੀਆਂ ਆ ਚੀਜ਼ਾਂ ਦੀਆਂ।
ਹੂੰ ਚਲੋ ਜੀ, ਆਹ ਤਾਂ ਹੋ ਗਿਆ ਇੱਕ ਵਧੀਆ।
ਕਿ ਖਾਣ ਚੱਕਰ ਨਹੀਂ ਹੋ ਰਿਹਾ ਲੱਗੀ।
ਇਹ ਪੂਰਾ ਸੈੱਟ ਹੋ ਗਿਆ ਨਾ।
ਹੂੰ ਉਹ ਵਾਲਾ ਵੀ ਉੱਧਰਲਾ ਵੀ
ਲਓ ਜੀ,
ਹੁਣ ਅੜੇਗਾ ਨਹੀਂ ਕਿਤੇ।
ਉਹ ਕਰਨਾ ਇਹ ਸੈੱਟ।
ਉਹ ਕਰਨਾ ਜੇ।
ਹਾਂਜੀ ਹਾਂਜੀ।
ਉਹ ਅੱਛਾ,
ਅੱਗੇ ਕੀਤਾ ਸੀ ਉਹਨਾਂ ਨੇ
ਕਿੱਲ ਜਿਹੜੇ ਉੱਪਰ ਜੇ ਆ
ਰਗੜਾ
ਕਿੱਲ ਥੋੜੇ।
ਨਾ,
ਹਾਂ,
ਉਹ ਨੱਪਣੇ ਨੇ ਨਾ ਇਹਦੇ ਤੇ।
ਇਹ ਕਰੂੰਗਾ ਸੈੱਟ।
ਤੇ ਗਾਇਸ ਇੱਧਰ ਦੇਖ ਲਓ, ਪਿਛਲੇ ਪੈਰ ਅ, ਹੁਣ ਸਫਾਈ ਹੋ ਰਹੀ ਹੈ। ਅੱਗੇ ਵਾਲੇ ਤੋਂ ਲਾਤੇ ਨਾ ਕੋਨੇ ਉਹਦੇ।
ਹਾਂਜੀ,
ਓਕੇ, ਲਾਸਟ ਰਹਿ ਗਿਆ।
ਨਹੀਂ ਉਹ ਵਾਲਾ ਵੀ ਰਹਿ ਗਿਆ ਮਾੜਾ।
ਓਕੇ, ਮੈਂ ਮੱਝ- ਗਾਵਾਂ ਨੂੰ ਪੱਠੇ ਪਾਣ ਗਿਆ ਸੀ।
ਵੰਸ਼ ਕਹਿੰਦਾ ਡੋਰ ਤੇ ਲਾਉਣੀ ਹੈ, ਉਹ ਜਿਹੜੀ ਘੋੜੇ ਦੇ ਨਾਲ ਆ
ਆਹੋ,
ਸੋਹਣੀ ਲੱਗੂਗੀ
ਉਹ ਲਾਂਦਾ ਪਿਆ। ਆਹੋ
ਗੁੱਡ ਲੱਕ ਦਾ ਸਾਈਨ ਹੁੰਦਾ ਕਿ ਨਹੀਂ ਕਹਿੰਦੇ ਨੇ।
ਆਹੋ,
ਨਾ? ਰੀਜ਼ਨ ਦੱਸਿਆ ਭਾਜੀ ਨੇ ਹੁਣ।
ਮੈਂ ਦੱਸਿਆ ਰੀਜ਼ਨ ਉਹਨੂੰ।
ਹਾਂ, ਕਰਨਾ ਐਕਸਪਲੇਨ।
ਨਹੀਂ।
Better?
Yeah.
That's good.
One million more, okay? One million more, okay?
Yeah, he'll pay you.
You you barely come from India. How you gonna speak in English? You learn over there?
ਕਰਨੀ ਹੈ ਤੇ ਇਸ ਤੋਂ ਪਹਿਲਾਂ ਚੰਗੀ ਤਰ੍ਹਾਂ ਕਲੀਨ ਕਰਦਾ ਪਿਆ, ਰੇਗ ਮਾਰਕ ਮਾਰ ਕੇ ਡਰਿਲ ਦੇ ਨਾਲ।
ਹੁਣ ਕਲੀਅਰ ਵੀ ਮਾਰ ਦੇਗਾ ਹਨਾ।
Hmm.
ਹੂੰ
Nice and good.
Yeah.
ਯਾ
Yeah.
One million more. <laughs> One million. <laughs> Two million, huh? You give me.
Yeah, see? He gave you million.
Rich guy already.
Yeah.
ਲੋ ਜੀ, ਇਹਦੇ ਹੋ ਗਏ ਫੀਟ ਡਨ ਤੇ ਹੁਣ ਇਹਨੂੰ ਵਧੀਆ ਲੱਗ ਰਿਹਾ ਹੋਣਾ। ਪੱਠੇ ਅਜੇ ਪਾਣੇ ਨੇ ਇਹਨੂੰ, ਮੈਂ ਪਾ ਦਿੰਦਾ ਵਾ।
ਇੱਥੇ ਬੰਦੇ ਤੇ ਇੱਥੇ ਪੱਠੇ ਪਾ ਦੇ ਤੈਨੂੰ।
ਨਹੀਂ ਤੇ ਪੈਂਚ ਹੀ ਪਾ ਦੇ,
ਪਾ ਜਾ, ਪਾ ਦੋ ਪੈਂਚੀ ਫਿਰ।
ਲੈ ਜਾ। ਉਹ ਫਲਾਈ ਸਪਰੇ ਤੋਂ ਡਰ ਗਈ। ਲੋ ਜੀ, ਆ ਸੀਗੀ ਅੱਜ ਦੀ ਵੀਡੀਓ ਤੇ ਮਿਲਾਂਗੇ ਇੱਕ ਹੋਰ ਵੀਡੀਓ ਦੇ ਨਾਲ। ਤਦ ਤੱਕ ਰੱਖਿਓ ਆਪਣਾ ਖਿਆਲ ਤੇ ਸਾਰੇ ਕਰ ਦਿਓ ਲਾਈਕ, ਸ਼ੇਅਰ ਤੇ comment, subscribe also.
Subscribe.
Bye.